ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਾਰਿਆਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਜਦ ਸਾਨੂੰ ਪਤਾ ਚੱਲਦਾ ਹੈ ਕਿ ਕਿਸੇ ਨੇ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਦੇ ਨਾਲ ਜਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਦੇ ਨਾਲ ਜਾਂ ਸਾਡੇ ਕਿਸੇ ਵੀ ਗੁਰੂ ਪਾਤਸ਼ਾਹ ਦੀ ਦੀ ਫੋਟੋ ਦੇ ਨਾਲ ਕਿਸੇ ਨੇ ਛੇੜਖਾਨੀ ਕੀਤੀ ਜਾਂ ਕੋਈ ਖਿਲਵਾੜ ਕੀਤਾ। ਮੈਂ ਇੱਕ ਸਵਾਲ ਸਾਰੀ ਸਿੱਖ ਸੰਗਤ ਨੂੰ ਪੁੱਛਣਾ ਚਾਹੁੰਦਾ ਹਾਂ। And before I ask that question, I want to share a small story. And I hope ਕਿ ਉਹ ਸਟੋਰੀ ਜਿਹੜੀ ਹੈਗੀ ਹੈ ਅਹ, ਤੁਹਾਨੂੰ will make you understand ਕਿ ਮੈਂ ਇਹ ਸਵਾਲ ਕਿਉਂ ਪੁੱਛਣਾ ਚਾਹ ਰਿਹਾ। ਇੱਕ ਸਾਧੂ ਹੁੰਦਾ ਹੈ, ਉਹ ਮਰਨ ਲੱਗਾ ਹੁੰਦਾ ਹੈ ਔਰ ਮਰਨ ਤੋਂ ਪਹਿਲਾਂ ਆਪਣੇ ਚੇਲੇ ਨੂੰ ਬੁਲਾ ਕੇ ਕਹਿੰਦਾ ਹੈ ਕਿ ਭਲਿਆ, ਕੁਝ ਵੀ ਹੋ ਜਾਏ, ਤੂੰ ਬਿੱਲੀ ਨਾ ਪਾਲੀਂ। ਹੁਣ ਚੇਲਾ ਬੜੀ ਹੈਰਾਨੀ ਦੇ ਨਾਲ ਉਹ ਸਾਧੂ ਨੂੰ ਕੁਐਸਚਨ ਕਰਦਾ ਹੈ ਕਿ ਤੁਸੀਂ ਮਰਨ ਵਾਲੇ ਹੋ ਔਰ ਮਰਨ ਵੇਲੇ ਤੁਸੀਂ ਮੈਨੂੰ ਜਿਹੜਾ ਗਿਆਨ ਦੇ ਰਹੇ ਹੋ, ਉਹ ਇੱਕ ਬੜਾ ਅਜੀਬ ਜਿਹਾ ਗਿਆਨ ਹੈ ਕਿ ਤੂੰ ਬਿੱਲੀ ਨਾ ਪਾਲੀਂ, ਇਹ ਕਿਉਂ? ਸਾਧੂ ਕਹਿੰਦਾ ਹੈ ਕਿ ਤੂੰ ਬੜਾ ਚੰਗਾ ਬੰਦਾ ਹੈ ਜਿਹੜਾ ਮੈਨੂੰ ਇਹ ਸਵਾਲ ਪੁੱਛ ਲਿਆ। ਮੇਰੇ ਗੁਰੂ ਨੇ ਜਦੋਂ ਮੈਨੂੰ ਇਹ ਸਿੱਖਿਆ ਦਿੱਤੀ ਸੀ ਤੇ ਮੈਂ ਇਹ ਸਵਾਲ ਪਲਟ ਕੇ ਨਹੀਂ ਸੀ ਕੀਤਾ, ਤੇ ਹੁਣ ਤੂੰ ਸੁਣ ਕਿ ਬਿੱਲੀ ਕਿਉਂ ਨਾ ਪਾਲੀਂ। ਕਹਿੰਦਾ ਇਸ ਆਸ਼ਰਮ ਤੋਂ ਪਹਿਲਾਂ ਅਸੀਂ ਕਿਤੇ ਹੋਰ ਆਸ਼ਰਮ ਦੇ ਵਿੱਚ ਰਹਿੰਦੇ ਸੀਗੇ ਤੇ ਜਦੋਂ ਮੇਰੇ ਗੁਰੂ ਮਰਨ ਵਾਲੇ, ਉਹਨਾਂ ਨੇ ਜਦੋਂ ਮੈਨੂੰ ਕਿਹਾ ਕਿ ਤੂੰ ਬਿੱਲੀ ਨਾ ਪਾਲੀਂ, ਮੈਂ ਇਹ ਸਿੱਖਿਆ ਸੁਣੀ ਅਣਸੁਣੀ ਕਰਤੀ। ਕਹਿੰਦਾ ਮੇਰੇ ਆਸ਼ਰਮ ਦੇ ਵਿੱਚ ਚੂਹੇ ਬੜੇ ਸਨ। ਮੈਂ ਪਿੰਡ ਵਾਲਿਆਂ ਕੋਲ ਗਿਆ ਤੇ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਮੇਰੇ ਆਸ਼ਰਮ ਦੇ ਵਿੱਚ ਚੂਹੇ ਬੜੇ ਨੇ ਤੇ ਮੈਂ ਕੀ ਕਰਾਂ? ਤੇ ਪਿੰਡ ਵਾਲਿਆਂ ਨੇ ਕਹਿਤਾ ਕਿ ਮਹਾਰਾਜ, ਤੁਸੀਂ ਇੱਕ ਬਿੱਲੀ ਲੈ ਜਾਓ, ਬਿੱਲੀ ਚੂਹੇ ਖਾ ਜਾਏਗੀ ਤੇ ਕੰਮ ਖਤਮ ਹੋ ਜਾਏਗਾ। ਕਹਿੰਦਾ ਮੈਂ ਬਿੱਲੀ ਘਰ ਲੈ ਆਂਦੀ ਔਰ ਬਿੱਲੀ ਬਿੱਲੀ ਨੇ ਕੁਝ ਦਿਨਾਂ 'ਚ ਚੂਹੇ ਖਾ ਲਏ। ਹੁਣ ਬਿੱਲੀ ਨੇ ਚੂਹੇ ਤੇ ਖਾ ਲਏ, ਪਰ ਬਿੱਲੀ ਨੂੰ ਹੁਣ ਰੋਟੀ ਕੌਣ ਖਵਾਏ, ਉਹਨੂੰ ਦੁੱਧ ਕੌਣ ਪਿਆਏ? ਮੈਂ ਵਾਪਸ ਪਿੰਡ ਵਾਲਿਆਂ ਕੋਲ ਗਿਆ। ਪਿੰਡ ਵਾਲੇ ਕਹਿੰਦੇ ਨੇ, ਮਹਾਰਾਜ, ਤੁਸੀਂ ਦੁੱਧ ਸਾਡੇ ਕੋਲ ਲੈ ਜਾਇਆ ਕਰੋ। ਮੈਂ ਦੁੱਧ ਮੰਗਣ ਲੱਗ ਪਿਆ। ਕੁਝ ਚਿਰ ਬਾਅਦ ਪਿੰਡ ਵਾਲਿਆਂ ਨੇ ਕਿਹਾ ਕਿ ਮਹਾਰਾਜ, ਤੁਸੀਂ ਰੋਜ਼ ਦੁੱਧ ਮੰਗਣ ਆਉਂਦੇ ਹੋ, ਤੁਸੀਂ ਐਂ ਕਰੋ, ਇਹ ਗਊ ਲੈ ਜਾਓ ਔਰ ਆਪ ਵੀ ਦੁੱਧ ਪੀਓ ਤੇ ਬਿੱਲੀ ਨੂੰ ਵੀ ਦੁੱਧ ਪਿਆਓ। ਕਹਿੰਦਾ ਮੈਂ ਗਊ ਲੈ ਕੇ ਘਰ ਆ ਗਿਆ। ਹੁਣ ਜਦੋਂ ਗਊ ਲੈ ਕੇ ਘਰ ਆ ਗਿਆ ਤਾਂ ਹੁਣ ਗਊ ਨੂੰ ਪੱਠੇ ਕੌਣ ਪਵਾਏ? ਮੈਂ ਵਾਪਸ ਫੇਰ ਪਿੰਡ ਵਾਲਿਆਂ ਕੋਲ ਗਿਆ ਕਿ ਮੈਨੂੰ ਪੱਠੇ ਦੇ ਦਿਓ। ਪਿੰਡ ਵਾਲਿਆਂ ਨੇ ਪਹਿਲਾਂ ਤਾਂ ਕੁਝ ਚਿਰ ਮੈਨੂੰ ਪੱਠੇ ਦੇ ਦਿੱਤੇ, ਫਿਰ ਕਹਿੰਦੇ ਨੇ, ਮਹਾਰਾਜ, ਐਦਾਂ ਹੈ ਕਿ ਤੁਹਾਡੇ ਆਸ਼ਰਮ ਦੇ ਆਲੇ ਦੁਆਲੇ ਬਹੁਤ ਜਗ੍ਹਾ ਪਈ ਏ, ਅਸੀਂ ਉਹਨੂੰ ਪੱਧਰਾ ਕਰ ਦਿੰਦੇ ਹਾਂ, ਉੱਥੇ ਤੁਸੀਂ ਆਪਣੀ ਫਸਲ ਉਗਾਓ, ਪੱਠੇ ਅ, ਗਊ ਨੂੰ ਦਿਓ ਔਰ ਥੋੜਾ ਫਸਲ ਨਾਲ ਤੁਹਾਡੀ ਵੀ ਰੋਟੀ ਪਾਣੀ ਹੋ ਜਾਏਗੀ ਔਰ ਤੁਸੀਂ ਵੇਚ ਕੇ ਕੁਝ ਪੈਸੇ ਵੀ ਵੱਟ ਲਓਗੇ। ਕਹਿੰਦਾ ਪਿੰਡ ਵਾਲਿਆਂ ਨੇ ਆ ਕੇ ਉਹ ਜਗ੍ਹਾ ਪੱਧਰੀ ਕਰਤੀ, ਖੇਤੀਯੋਗ ਬਣਾਤੀ ਤੇ ਉੱਥੇ ਮੇਰੇ ਪੱਠੇ ਵੀ ਹੋਣ ਲੱਗ ਪਏ, ਫਸਲ ਵੀ ਹੋਣ ਲੱਗ ਪਈ। ਹੁਣ ਫਸਲਾਂ ਦੀ ਰਾਖੀ ਕੌਣ ਕਰੇ ਔਰ ਖੇਤ ਕੌਣ ਜੋਏ? ਤੇ ਉਹਨਾਂ ਨੇ ਕਹਿੰਦੇ ਅਸੀਂ ਖੇਤਾਂ ਦੇ ਕੰਮ ਕਰਨ ਵਾਸਤੇ ਤੁਹਾਨੂੰ ਦੋ ਬੈਲ ਵੀ ਦੇ ਦਿੰਦੇ ਹਾਂ ਤੇ ਕੁਝ ਬੰਦੇ ਵੀ ਦੇ ਦਿੰਦੇ ਹਾਂ ਔਰ ਜਿਸ ਨਾਲ ਤੁਹਾਡਾ ਇਹ ਵੀ ਪ੍ਰੋਬਲਮ ਸੋਲਵ ਹੋ ਜਾਏਗੀ।
ਕਹਿੰਦੇ ਨੇ ਜਿਸ ਪੁਆੜੇ ਤੋਂ ਨਿਕਲਣ ਵਾਸਤੇ ਮੈਂ ਸੱਚ ਦੀ ਖੋਜ ਕਰਨ ਵਾਸਤੇ ਮੈਂ ਇਹ ਦੁਨੀਆਦਾਰੀ ਦਾ ਔਖਾ ਰਸਤਾ ਜਿਹੜਾ ਸੀਗਾ ਮੈਂ ਛੱਡਿਆ ਸੀਗਾ, ਉਸੇ ਗਧੀ ਗੇੜ ਦੇ ਵਿੱਚ ਮੈਂ ਦੁਬਾਰਾ ਪੈ ਗਿਆ। ਪਹਿਲਾਂ ਮੈਂ ਬਿੱਲੀ ਪਾਲੀ, ਫਿਰ ਬਿੱਲੀ ਪਾਲਣ ਬਿੱਲੀ ਵਾਸਤੇ ਫਿਰ ਮੈਂ ਗਾਂ ਪਾਲੀ, ਫਿਰ ਗਾਂ ਵਾਸਤੇ ਮੈਂ ਖੇਤ ਬਣਾਏ, ਫਿਰ ਖੇਤ ਦੀ ਰਾਖੀ ਕਰਨ ਵਾਸਤੇ ਮੈਂ ਬਈਏ ਲਿਆਂਦੇ, ਫਿਰ ਬਈਆਂ ਦੇ ਨਾਲ ਵਾਸਤੇ ਫਿਰ ਉਹਨਾਂ ਦੀ ਉਹਨਾਂ ਦੀ ਪੇਟ ਪੂਜਾ ਕਰਨ ਵਾਸਤੇ ਫਿਰ ਮੈਂ ਫਸਲ ਵੇਚੀ। ਜਿਹੜੇ ਗਧੀ ਗੇੜ 'ਚ ਮੈਂ ਨਿਕਲ ਕੇ ਇਸ ਆਸ਼ਰਮ ਦੇ ਰਸਤੇ 'ਚ ਪਿਆ ਸਾਂ, ਉਸੇ ਗਧੀ ਗੇੜ ਦੇ ਵਿੱਚ ਮੈਂ ਦੁਬਾਰਾ ਪੈ ਗਿਆ। ਕਿਉਂ? ਕਿਉਂਕਿ ਮੈਂ ਆਪਣੇ ਗੁਰੂ ਦੀ ਗੱਲ ਨਹੀਂ ਸੀ ਸੁਣੀ। ਤੇ ਭਲਿਓ ਸਾਡੇ ਵੀ ਗੁਰੂ ਪਾਤਸ਼ਾਹ ਸਾਨੂੰ ਕਹਿ ਗਏ ਸਨ ਕਿ ਕੁਝ ਵੀ ਹੋ ਜਾਵੇ ਸਿੱਖ ਮੂਰਤੀ ਪੂਜਾ ਨਹੀਂ ਕਰੇਗਾ। ਇਹ ਇੱਕ ਬਾਹਮਣੀਵਾਦ, ਇਹ ਇੱਕ ਮਨੂਵਾਦ ਦਾ ਗਧੀ ਗੇੜ ਹੈ, ਇਸ ਗਧੀ ਗੇੜ ਦੇ ਵਿੱਚ ਮੇਰਾ ਸਿੱਖ ਨਹੀਂ ਪਏਗਾ। ਪਰ ਸਿੱਖਾਂ ਨੇ ਆਪਣੇ ਗੁਰੂਆਂ ਦੀ ਗੱਲ ਨਹੀਂ ਸੁਣੀ। ਅਸੀਂ ਬਿੱਲੀ ਪਾਲ ਲਈ, ਅਸੀਂ ਪਹਿਲਾਂ ਉਹ ਫੋਟੋਆਂ ਆਪਣੇ ਘਰ ਵਿੱਚ ਲਗਾਈਆਂ, ਫਿਰ ਅਸੀਂ ਗੁਰਦੁਆਰੇ ਦੇ ਵਿੱਚ ਲਗਾਈਆਂ, ਫਿਰ ਆਪਣੀ ਗੱਡੀਆਂ ਦੇ ਵਿੱਚ ਲਗਾਈਆਂ, ਫਿਰ ਦੁਕਾਨਾਂ ਦੇ ਵਿੱਚ ਲਗਾਈਆਂ, ਫਿਰ ਕਾਰੋਬਾਰ ਦੇ ਵਿੱਚ ਲਗਾਈਆਂ, ਫਿਰ ਅਸੀਂ ਉਹਦੇ ਲੋਕੇਟ ਪਾਏ, ਫਿਰ ਅਸੀਂ ਉਹਦੇ ਹਾਰ ਪਾਏ। ਕਰਦੇ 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 ਉਹ ਫੋਟੋ ਜਿਹੜੀ ਗੁਰੂ ਪਾਤਸ਼ਾਹ ਦੀ ਹੈ ਨਹੀਂ, ਔਰ ਜਿਸ ਫੋਟੋ ਦੀ ਪੂਜਾ ਕਰਨ ਵਾਸਤੇ ਗੁਰੂ ਪਾਤਸ਼ਾਹ ਨੇ ਵਰਜਿਆ ਸੀਗਾ, ਉਹ ਫੋਟੋ ਸਿੱਖ ਨੇ ਆਪਣੇ ਘਰ ਵਾਪਸ ਲਿਆਂਦੀ। ਉਹ ਬਾਹਮਣੀਵਾਦ ਸਿੱਖ ਨੇ ਆਪਣੇ ਘਰ ਵਾਪਸ ਲਿਆਂਦਾ, ਉਹ ਮਨੂਵਾਦ ਸਿੱਖ ਨੇ ਆਪਣੇ ਘਰ ਵਾਪਸ ਲਿਆਂਦਾ। ਸਿਰਫ ਕਿਵੇਂ ਕਿ ਗੁਰੂ ਦੀ ਗੱਲ ਨਹੀਂ ਸੁਣੀ, ਸੋਭਾ ਸਿੰਘ ਦੀ ਗੱਲ ਸੁਣ ਲਈ, ਗੁਰੂ ਦੀ ਗੱਲ ਨਹੀਂ ਮੰਨੀ, ਬਾਹਮਣਾਂ ਦੀ ਗੱਲ ਸੁਣ ਲਈ, ਗੁਰੂ ਦੀ ਗੱਲ ਨਹੀਂ ਸੁਣੀ, ਮਨੂਵਾਦ ਦੀ ਗੱਲ ਸੁਣ ਲਈ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸੇਖ ਸੁਣੀ।